ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਆਪਣਾ ਐਮ ਐਲ ਏ ਰੁਪਿੰਦਰ ਸਿੰਘ ਹੈਪੀ, ਹਲਕਾ ਬਸੀ ਪਠਾਣਾ ਤੋਂ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਹਰ ਖੇਤਰ ਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ। ਇਸ ਇਸ ਵਕਤ ਆਪਾਂ ਗੱਲ ਕਰਾਂਗੇ ਜਿਹੜਾ ਇਤਿਹਾਸਕ ਫੈਸਲਾ ਕੀਤਾ ਗਿਆ ਛੋਟੇ ਵਪਾਰੀਆਂ ਲਈ, ਜੋ ਇਤਿਹਾਸਕ ਫੈਸਲਾ ਮਾਨ ਸਰਕਾਰ ਨੇ ਕੀਤਾ, ਉਹਦੇ ਬਾਰੇ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਮਾਨ ਸਰਕਾਰ ਨੇ ਇੰਸਪੈਕਟਰ ਰਾਜ ਜਿਹੜਾ ਉਹ ਖਤਮ ਕਰ ਦਿੱਤਾ ਹੈ। ਦੇਸ਼ ਵਿੱਚ ਪਹਿਲੀ ਵਾਰ ਵੀਹ ਤੋਂ ਘੱਟ ਕਰਮਚਾਰੀ ਰੱਖਣ ਵਾਲੀਆਂ ਦੁਕਾਨਾਂ ਅਤੇ ਵਪਾਰਕ ਸੰਸਥਾਵਾਂ ਤੇ ਹੁਣ ਕੋਈ ਡਰ ਨਹੀਂ, ਚੱਕਰ ਨਹੀਂ। ਸਿਰਫ ਇੱਕ ਵਾਰ ਛੇ ਮਹੀਨਿਆਂ ਦੇ ਅੰਦਰ ਆਪਣੀ ਜਾਣਕਾਰੀ ਦਿਓ, ਫਿਰ ਕੋਈ ਰਿਪੋਰਟ, ਇੰਸਪੈਕਸ਼ਨ ਜਾਂ ਪਰੇਸ਼ਾਨੀ ਦਾ ਤੁਹਾਨੂੰ ਸਾਹਮਣਾ ਜਿਹੜਾ ਉਹ ਨਹੀਂ ਕਰਨਾ ਪਊਗਾ। ਹਰ ਚੀਜ਼ ਨੂੰ ਇੱਕ ਸੁਖਾਲਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਰਮਚਾਰੀਆਂ ਲਈ ਵਧੀਆ ਖਬਰ ਇਹ ਵੀ ਹੈ ਕਿ ਓਵਰਟਾਈਮ ਜਿਹੜਾ ਪੰਜਾਹ ਘੰਟੇ ਤੋਂ ਵਧਾ ਕੇ ਇੱਕ ਸੌ ਚੁਤਾਲੀ ਘੰਟੇ ਤਿੰਨ ਮਹੀਨੇ ਵਿੱਚ, ਦਿਨ ਵਿੱਚ ਨੌਂ ਘੰਟਿਆਂ ਤੋਂ ਵੱਧ ਕੇ ਜੇ ਕੰਮ ਹੁੰਦਾ ਤਾਂ ਦੁੱਗਣੀ ਤਨਖਾਹ ਜਿਹੜੀ ਆ ਉਹ ਉਹ ਮਿਲੂਗੀ। ਇਹ ਵੀ ਇੱਕ ਆਪਣੇ ਆਪ ਦੇ ਵਿੱਚ ਮੀਲ ਪੱਥਰ ਜਿਹੜਾ ਸਾਬਤ ਹੋਊਗਾ ਫੈਸਲਾ ਜਿਹੜਾ ਹੈਗਾ। ਵੱਡੇ ਵਪਾਰੀਆਂ ਲਈ ਜਿਹੜੀ ਸੁਵਿਧਾ ਉਹ ਵੀ ਰੱਖੀ ਗਈ ਆ ਤੇ ਇਹਦੇ 'ਚ ਵੀਹ ਜਾਂ ਵੀਹ ਤੋਂ ਵੱਧ ਕਰਮਚਾਰੀਆਂ ਵਾਲੇ ਵਪਾਰੀ ਅਰਜ਼ੀ ਦੇਣ ਤੋਂ ਬਾਅਦ ਚੌਵੀ ਘੰਟਿਆਂ ਦੇ ਵਿੱਚ ਰਜਿਸਟ੍ਰੇਸ਼ਨ ਮਨਜ਼ੂਰ ਹੋਊਗੀ ਹੋਊਗੀ। ਜੇ ਰਜਿਸਟ੍ਰੇਸ਼ਨ ਮਨਜ਼ੂਰ ਨਹੀਂ, ਦਾ ਕੋਈ ਜਵਾਬ ਨਹੀਂ ਆਉਂਦਾ, ਤਾਂ ਉਹ ਰਜਿਸਟ੍ਰੇਸ਼ਨ ਜਿਹੜੀ ਆ ਉਹ ਆਪਣੇ ਆਪ ਮਨਜ਼ੂਰ ਮੰਨ ਲਈ ਜਾਊਗੀ। ਜੁਰਮਾਨਿਆਂ ਦੇ ਵਿੱਚ ਵੀ ਪਹਿਲਾਂ ਦੇ ਨਾਲੋਂ ਬਹੁਤ ਫਰਕ ਪਿਆ, ਇਨਸਾਫ ਦਵਾਇਆ ਗਿਆ, ਸਹੀ ਤਰੀਕੇ ਨਾਲ ਕੀਤਾ ਗਿਆ। ਪਹਿਲਾਂ ਜਿਹੜਾ ਜੁਰਮਾਨਾ ਪੱਚੀ ਰੁਪਏ ਤੋਂ ਸੌ ਰੁਪਏ ਤੱਕ ਹੁੰਦਾ ਸੀ, ਹੁਣ ਜੁਰਮਾਨਾ ਜਿਹੜਾ ਹਜ਼ਾਰ ਤੋਂ ਤੀਹ ਹਜ਼ਾਰ ਰੁਪਏ ਤੱਕ ਜਿਹੜਾ ਜੁਰਮਾਨਾ ਹੋਊਗਾ। ਪਹਿਲੀ ਗਲਤੀ ਤੇ ਤਿੰਨ ਮਹੀਨੇ ਦੀ ਮਿਆਦ ਮਿਲੇਗੀ। ਜੇ ਆਪਾਂ ਨੇ ਉਹਨੂੰ ਗਲਤੀ ਸੁਧਾਰਨੀ ਆ ਤਾਂ ਤਿੰਨ ਮਹੀਨਿਆਂ ਦੇ ਲਈ ਆਪਾਂ ਨੂੰ ਸਮਾਂ ਮਿਲੂਗਾ। ਕਾਨੂੰਨੀ ਮਾਮਲੇ ਜਿਹੜੇ ਨੇ ਉਹਨਾਂ ਦੇ ਸਿੱਧੇ ਨਿਪਟਾਰੇ ਕੀਤੇ ਜਾਣਗੇ। ਛੋਟੇ ਮਾਮਲੇ ਹੁਣ ਅਦਾਲਤਾਂ ਵਿੱਚ ਨਹੀਂ ਜਾਣਗੇ। ਜੁਰਮਾਨਾ ਭਰੋ ਤੇ ਆਪਣਾ ਜਿਹੜਾ ਮਾਮਲਾ ਹੈ ਨਾਲ ਦੀ ਨਾਲ ਨਿਪਟਾ ਲਓ। ਇਹ ਆਪਣੇ ਆਪ ਦੇ ਵਿੱਚ ਸੁਖਾਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਹ ਵੀ ਮਾਨ ਸਰਕਾਰ ਦਾ ਬਹੁਤ ਵੱਡਾ ਜਿਹੜਾ ਇੱਕ ਉਪਰਾਲਾ ਹੈਗਾ ਆਮ ਲੋਕਾਂ ਦੇ ਲਈ, ਵਪਾਰੀਆਂ ਦੇ ਲਈ ਤੇ ਆਮ ਜੋ ਕੰਮ ਕਰ ਕੰਮ ਕਾਰ ਕਰਦੇ ਨੇ ਆਪਣਾ ਉਹਨਾਂ ਦੇ ਲਈ। ਇਹ ਮਾਨ ਸਰਕਾਰ ਦਾ ਵੱਡਾ ਕਦਮ ਹੈ। ਵਪਾਰੀਆਂ ਲਈ ਆਸਾਨੀ ਹੈ, ਕਰਮਚਾਰੀਆਂ ਲਈ ਆਸਾਨੀ ਹੈ। ਪੰਜਾਬ ਵਿੱਚ ਵਪਾਰ ਕਰਨਾ ਜਿਹੜਾ ਹੋਰ ਵੀ ਸੌਖਾ ਬਣਿਆ ਇਹਨਾਂ ਸਾਰਿਆਂ ਦੇ ਨਾਲ। ਸੋ ਇਹਦੇ ਨਾਲ ਮਾਨ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਮੈਂ ਉਮੀਦ ਕਰਦਾ ਕਿ ਇਦਾਂ ਦੇ ਇਤਿਹਾਸਕ ਫੈਸਲੇ ਜਿਹੜੇ ਨੇ ਉਹ ਅੱਗੇ ਤੋਂ ਵੀ ਹੁੰਦੇ ਰਹਿਣਗੇ। ਸੋ ਪੰਜਾਬ ਦੀ ਜਨਤਾ ਨਾਲ ਕੀਤੇ ਹੋਏ ਵਾਅਦੇ ਜਿਹੜੇ ਆ ਮਾਨ ਸਰਕਾਰ ਪੂਰੀ ਤਰ੍ਹਾਂ ਦੇ ਨਾਲ ਨਿਭਾ ਰਹੀ ਆ। ਸੋ ਬਹੁਤ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।